ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ ਜੀ, ਕੀ ਹਾਲ ਆ?
ਠੀਕ ਹੈ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ ਪੁੱਤ।
ਠੀਕ ਹੈ। ਬੀਜੀ, ਅੱਜ ਮੈਨੂੰ ਤੁਸੀਂ ਦੱਸੋ, ਜਿਹੜੀ ਨਵੀਂ ਵਹੁਟੀ ਵਿਆਹ ਕੇ ਲਿਆਂਦੇ ਆ ਤੇ ਉਹਨੂੰ ਪਹਿਲਾਂ ਤਾਂ ਕੰਮ ਨਹੀਂ ਕਰਾਉਂਦੇ ਤੇ ਫਿਰ ਉਹਨੂੰ ਚੌਂਕੇ ਚੜ੍ਹਾਉਂਦੇ ਆ, ਉਹਦੀ ਰਸਮ ਹੁੰਦੀ ਹੈ, ਉਸ ਬਾਰੇ ਤੁਸੀਂ ਮੈਨੂੰ ਦੱਸੋ, ਉਹਦਾ ਕੀ ਮਤਲਬ ਹੈ?
ਅੱਛਾ, ਪਹਿਲਾਂ ਤਾਂ ਜਿਹੜੇ ਸੁਣਨ ਵਾਲੇ ਨਾ ਮੇਰੇ ਸਾਰੇ ਭੈਣ ਭਰਾ, ਧੀਆਂ ਪੁੱਤ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੀ ਪੁੱਤ ਜਿਹੜੀ ਮੈਂ ਗੱਲ ਕਰਦੀ ਹੁੰਦੀ ਤੇ ਮੇਰੇ ਬਾਤ ਪਾਉਂਦੀ ਆ, ਮੇਰੀ ਗੌਰ ਨਾਲ ਸੁਣਿਆ ਕਰੋ, ਹੈਂ। ਉਹਦਾ ਮਤਲਬ ਇਹ ਆ ਵੀ ਕਈ ਵਾਰ ਤੇ ਉਹਨੂੰ ਪੰਜਵੇਂ ਫੇਰੇ ਆਉਂਦੀ ਤੇ ਫੇਰ ਹੀ ਕੰਮ ਲਾਈਦਾ ਸੀ।
ਪੰਜਵੇਂ ਫੇਰੇ ਦਾ ਕੀ ਮਤਲਬ?
ਪੰਜਵੇਂ ਫੇਰੇ ਵੀ ਹੁਣ ਆਈ ਵਿਆਹ ਕੇ ਲਿਆਂਦੀ ਆ ਤੇ ਥੋੜ੍ਹੇ ਦਿਨ ਰਹੀ ਆ ਤੇ ਭਰਾ ਆਇਆ, ਭਾਜੀ ਲਿਆਇਆ ਵਾ।
ਅੱਛਾ।
ਤੇ ਲੈ ਗਿਆ ਵਾ ਵੀ ਖਰੇ ਸਾਡੀ ਭੈਣ ਦਾ ਜੀਅ ਲੱਗਾ ਕਿ ਨਹੀਂ। ਉੱਥੇ ਫਿਰ 5-6 ਦਿਨ ਰਹੀ ਆ ਤੇ ਫਿਰ ਇੱਧਰੋਂ ਪ੍ਰਾਹੁਣੇ ਜਾਂਦੇ ਆ। ਪ੍ਰਾਹੁਣੇ ਫਿਰ ਵਾਹਵਾ ਹੀ ਜਾਂਦੇ, ਵੀ ਘਰ ਵਾਲਾ ਹੁੰਦਾ ਵਾ ਨਾਲ, ਸੱਸ ਸਹੁਰਾ ਨਾਲ, ਨਨਾਣ ਨਾਲ, ਵਾਹਵਾ 8-10 ਜਣੇ ਹੁੰਦੇ ਆ। ਫਿਰ ਉਹ ਲੈਣ ਜਾਂਦੇ ਆ। ਉੱਧਰ ਹੀ ਬੜੀ ਧੂਮ ਧਾਮ ਦੀ ਪ੍ਰਾਹੁਣਿਆਂ ਨੇ ਆਉਣਾ। ਫਿਰ ਉੱਧਰੋਂ ਉਹ ਲੈ ਆਉਂਦੇ ਆ ਤੇ ਫਿਰ ਉਹ ਚਲੋ ਕੋਈ ਦਿਨ ਦਿਹਾੜ ਆ ਜਾਣ ਜਾਂ ਤੀਆਂ ਆ ਜਾਣ ਜਾਂ ਲੋਹੜੀ ਆ ਜੇ।
ਅੱਛਾ।
ਤੇ ਫਿਰ ਭਰਾ ਭਾਜੀ ਲਿਆਉਂਦਾ ਤੇ ਫਿਰ ਭੱਜ ਨਾਲ ਫਿਰ ਭੈਣ ਨੂੰ ਲੈ ਜਾਂਦਾ ਵੀ ਸਾਉਣ ਦਾ ਮਹੀਨਾ ਮੈਂ ਲੈ ਚੱਲਿਆ ਵਾਂ ਤੇ ਵੀ ਤੁਸੀਂ ਬਾਅਦ 'ਚ ਹੀ ਆਉਣਾ।
ਅੱਛਾ।
ਸਾਉਣ ਦੇ ਮਹੀਨੇ ਵੀ ਧੀ ਜਿਹੜੀ ਪੇਕੇ ਰਹਿੰਦੀ ਹੁੰਦੀ, ਵਿਚਾਰ ਬੜੀ ਬਣਾਈ ਹੁੰਦੀ ਵੀ ਨੂੰਹ ਸੱਸ ਨੇ ਮੱਥੇ ਨਹੀਂ ਲੱਗਣਾ। ਉਹ ਤੇ ਹੁਣ ਤੇ ਵਿਆਹ ਹੀ ਸਾਉਣ 'ਚ ਹੋ ਜਾਂਦੇ, ਐ ਮਾੜੀਆਂ ਮੋਟੀਆਂ ਵਿਚਾਰਾਂ ਜਿਹੀਆਂ ਸੀ, ਪਰ ਇਹ 'ਚ ਹੈ ਕੋਈ ਨਹੀਂ ਸੀ ਉਸ ਤਰ੍ਹਾਂ।
ਅੱਛਾ।
ਉਹ ਫਿਰ ਲੈ ਜਾਣੇ ਤੇ ਫਿਰ ਮੁੜ ਕੇ ਜਦੋਂ ਸਾਉਣ ਦਾ ਮਹੀਨਾ ਲੰਘ ਜਾਣਾ ਤੇ ਫਿਰ ਇੱਧਰੋਂ ਵੀ ਪ੍ਰਾਹੁਣੇ ਘਰ ਵਾਲੇ ਨੇ ਜਾਣਾ, ਨਾਲ ਭਰਾ ਨੇ ਜਾਣਾ, ਭੈਣ ਚੱਲ ਜਾਵੇ, ਭਾਵੇਂ ਮਾਂ ਚੱਲ ਜਾਵੇ, ਫਿਰ ਲੈ ਆਉਣਾ ਜਾ ਕੇ। ਇਸ ਤਰ੍ਹਾਂ ਕਰਦੇ ਕਰਦੇ ਪੰਜ ਫੇਰੇ ਪੈ ਜਾਣੇ ਕਈ ਵਾਰ।
ਅੱਛਾ।
ਹਾਂਜੀ, ਵੀ ਆਉਣ ਜਾਣ ਚ ਪੰਜ, ਆਖਣਾ ਵੀ ਪੰਜਵੀਂ ਵਾਰ ਆਈ ਤੇ ਹੁਣ ਆਪਾਂ ਕੰਮ ਲਾਉਣੀ ਆ।
ਕੰਮ ਲਾਉਣੀ, ਅੱਛਾ।
ਹਾਂ, ਫਿਰ ਉਹਨੇ ਕੰਮ ਲਾਉਣੀ, ਵੀ ਆਖਣਾ ਵੀ ਚੌਂਕੇ ਫਿਰ ਆਪਣੇ ਭੈਣ ਭਰਾ ਨੂੰ ਸਾਰਿਆਂ ਨੂੰ ਸੁਨਾਹ ਘਲਾਉਣੇ, ਭੂਆ, ਭੈਣਾਂ, ਵੀ ਵਹੁਟੀ ਚੌਂਕੇ ਚੜ੍ਹਾਉਣੀ ਆ।
ਅੱਛਾ।
ਤੇ ਆਪਣਾ ਸ਼ਰੀਕਾ, ਚਾਚੀਆਂ, ਤਾਈਆਂ ਤੇ ਲਾਗੀਆਂ ਤੋਂ ਨਾਈ ਤੇ ਵੀ ਮਹਿਰੇ ਹੁੰਦੇ ਸੀ, ਹੁਣ ਤੇ ਹੁਣ ਉਹਨਾਂ ਨੇ ਮਹਿਰਿਆਂ ਨੂੰ ਤੇ ਹੁਣ ਉਹਨਾਂ ਨੂੰ ਰਾਜਾ ਤੇ ਰਾਣੀ ਆਖ ਦਿੰਦੇ ਨਾਈ ਜਿਹੜੇ ਆ। ਘਰ ਵਾਲੇ ਤੇ ਵਹੁਟੀ ਨੂੰ ਰਾਣੀ ਕਹਿ ਦਿੰਦੇ ਤੇ ਬੰਦੇ ਨੂੰ ਰਾਜਾ ਕਹਿ ਦਿੰਦੇ। ਤੇ ਜਿਹੜੀ ਮਹਿਰੀ ਸੀ ਉਹਨੂੰ ਪੈਂਚਣੀ ਕਹਿੰਦੇ ਤੇ ਉਹਦੇ ਘਰ ਵਾਲੇ ਨੂੰ ਪੈਂਚ ਕਹਿ ਦਿੰਦੇ ਤੇ ਪਹਿਲੋਂ ਨਾਈ ਤੇ ਮਹਿਰਾ ਕਹਿੰਦੇ ਹੁੰਦੇ ਸੀ। ਹੁਣ ਉਹਨਾਂ ਨਾਮ ਬਦਲ ਦਿੱਤੇ। ਉਹ ਫਿਰ ਉਹਨਾਂ ਨੇ ਲਾਗੀਆਂ ਨੇ ਆਣ ਕੇ ਕੰਮ ਕਰਨਾ। ਸਭ ਕੁਛ ਬਣਾਉਣਾ, ਰੋਟੀ ਪਾਣੀ ਸਾਰੇ ਸ਼ਰੀਕੇ ਦੀ ਬਣਾਉਣੀ ਤੇ ਫਿਰ ਉਹਨੂੰ ਵਹੁਟੀ ਨੂੰ ਕੰਮ ਲਾਉਣਾ। ਵਹੁਟੀ ਨੇ ਫਿਰ ਰੋਟੀ ਪਾ ਪਾ ਤੇ ਫਿਰ ਸਾਰਿਆਂ ਨੇ ਇੱਕ ਦੋ ਜਣਿਆਂ ਨੂੰ ਫੜਾ ਦੇਣੀ। ਤੇ ਫਿਰ ਮੁੜ ਕੇ ਆਖਣਾ ਵੀ ਵਹੁਟੀ ਚੌਂਕੇ ਚੜ੍ਹ ਗਈ ਤੇ ਮੁੜ ਕੇ ਹੱਸਣਾ ਖੇਡਣਾ, ਸਾਰੀ ਸਾਰੀ ਰਾਤ ਹੀ ਲੰਘ ਜਾਣੀ ਹੱਸਦਿਆਂ ਖੇਡਦਿਆਂ ਵੀ ਵਹੁਟੀ ਚੌਂਕੇ ਚੜ੍ਹਾਈ ਆ। ਇਹਦਾ ਮਤਲਬ ਇਹ ਹੁੰਦਾ ਸੀ ਵੀ ਜਿਹੜਾ ਫਿਰ ਰੌਣਕ ਹੀ ਲਾਉਣੀ ਹੁੰਦੀ ਸੀ। ਤੇ ਉਹਨਾਂ ਗੱਲਾਂ ਦਾ ਹੁਣ ਤੇ ਪਤਾ ਹੀ ਨਹੀਂ ਧੀਏ ਵੀ ਨਾ ਤੇ ਇੱਕ ਤਾਂ ਜ਼ਮਾਨੇ ਬਦਲ ਗਏ ਆ ਤੇ ਦੂਜੀਆਂ ਸੱਸਾਂ ਮਾਵਾਂ ਵੀ ਦੱਸਦੀਆਂ ਵੀ ਅਸੀਂ ਆਹ ਕੁਛ ਆਹ ਕਰਨਾ ਜਾਂ ਨਹੀਂ ਕਰਨਾ, ਉਹ ਗੱਲ ਹੁਣ ਹੈ ਨਹੀਂ ਗੀ।
ਅੱਛਾ, ਤੇ ਫਿਰ ਚੌਂਕੇ ਚੜ੍ਹਾ ਕੇ ਫਿਰ ਵਹੁਟੀ ਤੋਂ ਸਾਰਾ ਕੁਛ ਬਣਾਉਂਦੇ ਸੀਗੇ ਸਾਰੇ, ਜੋ ਵੀ ਸਮਾਨ, ਲਾਈਕ ਰੋਟੀ ਪਾਣੀ ਸਾਰਾ ਕੁਛ ਬਣਾਉਂਦੇ?
ਨਹੀਂ, ਨਹੀਂ, ਵਹੁਟੀ ਕੋਲ ਨਹੀਂ ਵਹੁਟੀ ਕੋਲ ਨਹੀਂ ਬਣਾ, ਵਹੁਟੀ ਕੋਲ ਇਸ ਤਰ੍ਹਾਂ ਉਦਣ ਉਹ ਲਾਗੀ ਬਣਾਉਂਦਾ ਸਾਰਾ ਕੁਛ।
ਅੱਛਾ, ਲਾਗੀ ਬਣਾਉਂਦਾ ਸੀ।
ਹਾਂ, ਉਦਣ ਰੋਟੀ ਸਾਰੀ ਲਾਗੀ ਨੇ ਬਣਾਉਣੀ।
ਤੇ ਫਿਰ ਉਹਨੂੰ ਫਿਰ ਕੀ ਚੌਂਕੇ ਚੜ੍ਹਾਉਣ ਦਾ ਕੀ?
ਚੌਂਕੇ ਦਾ ਮਤਲਬ ਹੁੰਦਾ ਵੀ ਉਹਨੇ ਪਾ ਕੇ ਰੋਟੀ ਇੱਕ ਦੋ ਜਣੇ ਫੜਾ ਦੇਣੀ, ਸੱਸ ਨੂੰ ਫੜਾ ਦੇਣੀ, ਸਹੁਰੇ ਨੂੰ ਫੜਾ ਦੇਣੀ। ਅੱਛਾ। ਤੇ ਜੇ ਜਿਹੜਾ ਪਹਿਲੋਂ ਆਪ ਆਖਦੇ ਨਾ ਵੀ ਹੁਣ ਅਸੀਂ ਕੰਮ ਲੱਗੇ ਲਾਉਣ, ਅੱਛਾ। ਉਦਣ ਉਹਨਾਂ ਨੇ ਬਾਬਾ ਜੀ ਸੱਦਣਾ। ਬਾਬਾ ਸੱਦ ਕੇ ਅਰਦਾਸ ਕਰਾ ਕੇ ਤੇ ਰੋਟੀ ਉਹਨੇ ਪੰਜ ਫੁਲਕੇ ਲਾਹੁਣੇ।
ਵਹੁਟੀ ਨੇ?
ਵਹੁਟੀ ਨੇ ਤੇ ਅੱਛਾ। ਵੀ ਸਹੁਰੇ ਨੂੰ ਰੋਟੀ ਫੜਾਉਣੀ। ਤੇ ਉਹਨੇ ਰੋਟੀ ਖਾ ਕੇ ਤੇ ਨੂੰਹ ਨੂੰ ਸਿਰ ਤੇ ਪਿਆਰ ਦੇਣਾ ਤੇ ਉਹਨੇ ਪੈਸੇ ਦੇਣੇ। ਅੱਛਾ। ਸਹੁਰੇ ਨੇ ਪੈਸੇ ਦੇਣੇ ਨੂੰਹ ਨੂੰ ਤੇ ਨਾਲ ਸਿਰ ਤੇ ਪਿਆਰ ਦੇਣਾ ਤੇ ਨੂੰਹ ਨੇ ਫਿਰ ਵੀ ਨਾਲੇ ਪੈਰੀਂ ਹੱਥ ਲਾਉਣਾ। ਤੇ ਅਸੀਸਾਂ ਹੀ ਸੀ।
ਹਾਂ, ਹਾਂ।
ਅਸੀਸਾਂ ਇਹੋ ਹੀ ਆਹ ਸੀ ਵੀ ਹੈਗਾ ਸੀ। ਤੇ ਜਿਹੜਾ ਜ਼ਿਆਦਾ ਹੁੰਦਾ ਸੀ ਵੀ ਅਸੀਂ ਅੱਜ ਚੌਂਕੇ ਸਾਰੇ ਰਿਸ਼ਤੇਦਾਰਾਂ ਨੇ, ਉਦਣ ਫਿਰ ਉਹ ਰੋਟੀ ਲਾਗੀ ਬਣਾਉਂਦਾ ਹੁੰਦਾ ਸੀ ਆਣ ਕੇ। ਅੱਛਾ। ਹਾਂ, ਉਹ ਇਹ ਮਤਲਬ ਹੁੰਦਾ ਸੀ ਵੀ ਹਾਸਾ ਮਖੌਲ ਨਾ ਸ਼ਗਨ ਸੀ। ਅੱਛਾ। ਸ਼ਗਨ ਸੀ, ਧੀਆਂ ਪੁੱਤਾਂ ਦੇ ਚਾਅ ਸੀ। ਉਹ ਜਿਹੜੇ ਚਾਅ ਸੀ ਨਾ ਪੁੱਤ, ਉਹ ਜਿਹੜੇ ਚਾਅ ਸੀ, ਉਦੋਂ ਹੀ ਚਾਅ ਸੀ ਉਹ। ਵੀ ਸੱਸ ਤੇ ਕਿਤੇ ਮਹਿੰਦੀ ਨਹੀਂ ਹੱਥਾਂ ਦੀ ਲੱਥਣ ਦਿੰਦੀ ਹੁੰਦੀ। ਕੰਮ ਜੇ ਫੁਲਕੇ ਚਾਰ ਲਾ ਲਏ ਆ ਨਾ, ਭਾਂਡੇ ਨਹੀਂ ਸੀ ਮਾਂਜਣ ਦਿੰਦੀ ਹੁੰਦੀ। ਆਖਣਾ ਵੀ ਮੇਰੀ ਨੂੰਹ ਦੀ ਧੀ ਦੀ ਨਾ ਮਹਿੰਦੀ ਨਾ ਲੱਥੇ ਜੇ। ਹੱਥ ਫੜ ਫੜ ਵੇਖਣੇ ਵੀ ਅਜੇ ਮਹਿੰਦੀ ਲੱਗੀ ਹੈ ਤੇ ਤੂੰ ਭਾਂਡੇ ਨਾ ਮਾਂਜੀਂ, ਭਾਂਡੇ ਮੈਂ ਆਪੇ ਮਾਂਜੂੰਗੀ। ਅੱਛਾ। ਭਾਂਡੇ ਸੱਸ ਨੇ ਆਪ ਹੀ ਸਾਫ਼ ਕਰਨੇ। ਇਹ ਸੀ ਵੀ ਫੁਲਕੇ ਦੋ ਲਾਹ ਦਿੰਦੀ ਹੁੰਦੀ ਸੀ। ਸਾਲ ਸਾਲ ਚੂੜਾ ਵੀ ਜਿਹੜਾ ਸਾਲ ਸਾਲ ਡੇਢ ਡੇਢ ਸਾਲ ਹੱਥੀਂ ਰਹਿ ਜਾਂਦਾ ਹੁੰਦਾ ਸੀ। ਅੱਛਾ। ਹੱਥੀਂ ਟੁੱਟਣਾ। ਇਸ ਤਰ੍ਹਾਂ ਦਾ ਵੀ ਮੋਹ ਪਿਆਰ ਧੀਆਂ ਪੁੱਤਾਂ ਦਾ ਹੁਣ ਵੀ ਬਹੁਤ ਜ਼ਿਆਦਾ ਵਾ। ਤੇ ਉਦੋਂ ਜਿਹੜਾ ਸੀ ਵੀ ਸਾਲ 6 ਮਹੀਨੇ ਤਾਂ ਇਸ ਤਰ੍ਹਾਂ ਲੰਘ ਜਾਂਦੇ ਹੁੰਦੇ ਸੀ। ਵੀ ਆਉਣ ਜਾਣ 'ਚ ਹੀ ਹਾਸੇ ਮਖੌਲ ਵੀ ਆ ਗਏ ਚਲ ਗਏ। ਤੇ ਕਦੀ ਨਨਾਣ ਆ ਗਈ, ਕਦੀ ਭੂਆ ਆ ਗਈ, ਤੇ ਚੱਲੇ ਆਂ, ਵਹੁਟੀ ਨੂੰ ਵੇਖਣ ਚੱਲੇ ਆਂ। ਤੇ ਇਸ ਤਰ੍ਹਾਂ ਇਹੋ ਜਿਹੇ ਬੜੇ ਬੜੇ ਵਧੀਆ ਟਾਈਮ ਸੀ, ਬਹੁਤ ਸੋਹਣੇ ਲੰਘਦੇ ਹੁੰਦੇ ਸੀ।
ਠੀਕ ਹੈ।
ਤੇ ਹੁਣ ਹੀ ਵਧੀਆ ਵਾ, ਤੇ ਪਰ ਧੀਆਂ ਪੁੱਤਾਂ ਨੂੰ ਦੱਸਣਾ ਚਾਹੀਦਾ, ਧੀਆਂ ਪੁੱਤਾਂ ਦੇ ਚਾਅ ਕਰਨੇ ਚਾਹੀਦੇ ਆ।
ਹਾਂਜੀ।
ਭਾਵੇਂ ਥੋੜ੍ਹੇ ਦਿਨਾਂ ਦਾ, ਤੇ ਹੁਣ ਜੇ ਘਰ ਵਿਆਹ ਹੁੰਦੇ ਸੀ, ਕਿੰਨੇ ਕਿੰਨੇ ਦਿਨ ਵਿਆਹ ਹੁੰਦਾ ਸੀ। ਤੇ ਪੁੱਤ ਆਹ ਕੋਈ ਪੈਸਿਆਂ ਦੇ ਵਿਆਹ ਥੋੜ੍ਹੇ ਆ ਕੋਈ। ਇਹ ਤੇ ਹੰਗਾਲ ਭੰਗਾਲਾ ਜੇ ਵੀ ਕੁੜੀ ਵਾਲੇ ਵੀ ਆ ਗਏ ਤੇ ਮੁੰਡੇ ਵਾਲੇ ਵੀ ਆ ਗਏ, ਤੇ ਪਤਾ ਨਹੀਂ ਲੱਗਦਾ ਵੀ ਖਾ ਭਾਵੇਂ ਲੋਕ ਲਾਮ ਦੇ ਖਾ ਜਾਣ ਤੇ ਖਰਚ ਕਰਕੇ ਤੇ ਘਰ ਨੂੰ ਆ ਜਾਣਾ।
ਹਾਂਜੀ।
ਅੱਠ ਅੱਠ ਨਿਆਣੇ ਲੋਕੀ ਵਿਆਹੁੰਦੇ ਸੀ। 12-12 ਦੋਹਤੀਆਂ ਲੋਕੀ ਵਿਆਹੁੰਦੇ ਸੀ। ਨਾਨਕਾ ਮਿਲ ਜਾਂਦਾ ਟਰਾਲੀਆਂ ਭਰ ਭਰ ਕੇ। ਉਦੋਂ ਵਿਆਹ ਹੁੰਦੇ ਹੀ ਸੀ, ਘਰੇ ਹੀ ਹੁੰਦੇ
ਉਦੋਂ ਖਰਚ ਨਹੀਂ ਸੀ ਹੁੰਦੇ ਉਦੋਂ।
ਘਰੇ ਹੁੰਦੇ, ਅਜੇ ਲਾਮ ਦੇ ਖਰਚ ਵਧਾਏ ਆ ਨਾ।
ਪਰ ਇਹ ਫਿਰ ਹੁਣ ਅੱਜ ਕੱਲ੍ਹ ਦੇ ਮਾਹੌਲ ਨਾਲ ਉਹ ਵੀ ਕਰਨੇ ਜ਼ਰੂਰੀ ਹੈ। ਫਿਰ ਜੇ ਨਾ ਕਰੋ ਤੇ ਫਿਰ ਸ਼ਾਇਦ ਸੋਚਦੇ ਲੋਕੀ ਕਿ ਇਹਨਾਂ ਨੂੰ ਧੀ ਦਾ ਚਾਅ ਹੀ ਨਹੀਂ ਸੀ ਜਾਂ ਨਾਨਕਿਆਂ ਨੂੰ ਧੀ ਦਾ ਚਾਅ ਹੀ ਨਹੀਂ ਸੀ।
ਚਾਅ ਤੇ ਪੁੱਤ ਹੈਗਾ ਸੀ।
ਹਾਂ।
ਅਖੇ ਦੇਵੀਂ ਲੱਖ ਚਾਰ ਤੇ ਘੋੜੇ ਹਾਥੀ ਨਾਥ ਤੇ ਸੋਭਾ ਤੇਰੀ ਤਾਂ ਨਾ ਹੋਵੇ। ਤੇ ਬਾਬਲਾ ਸੋਭਾ ਤੇਰੀ ਤਾਂ, ਜੋ ਮਰਜ਼ੀ ਤੇ ਸੋਭਾ ਤੇਰੀ ਫੇਰ ਨਹੀਂ ਹੋਣੀ। ਕਰਜ਼ਾ ਚੜ੍ਹ ਜੂਗਾ, ਸੋਭਾ ਨਹੀਂ ਹੋਣੀ। ਕਰਜ਼ਾ ਚੜ੍ਹ ਜੂਗਾ।